ਹਾਂਜੀ, ਕੀ ਨਾਮ?
ਮੈਂ ਜੀ ਮਨਜੀਤ ਸਿੰਘ, ਜ਼ਿਲ੍ਹਾ chairman class four government employee union ਅਤੇ ਜ਼ਿਲ੍ਹਾ chairman Punjab subordinate service federation Bathinda. ਅੱਜ ਅਸੀਂ ਪ੍ਰਿੰਸੀਪਲ ਰਜਿੰਦਰਾ ਕਾਲਜ ਦੇ ਖਿਲਾਫ ਜਿਹੜਾ ਰੋਸ ਮੁਜ਼ਾਹਰਾ ਕਰ ਰਹੇ ਹਾਂ। ਲਗਾਤਾਰ ਸਾਡੀਆਂ ਜਿਹੜੀਆਂ ਮੰਗਾਂ ਨੇ, ਇਹ ਪ੍ਰਿੰਸੀਪਲ ਨੂੰ ਅਸੀਂ ਮੰਗ ਪੱਤਰ ਲਿਖ ਕੇ ਭੇਜਿਆ ਸੀਗਾ, ਉਸ ਤੋਂ ਬਾਅਦ ਡੀਓ ਲਿਖਿਆ। ਇਹਨਾਂ ਨੇ ਇੱਕ ਗਿੱਦੜ ਚਿੱਠੀ ਲਿਖ ਕੇ ਡਾਇਰੈਕਟਰ ਸਾਹਿਬ ਨੂੰ ਲਿਖ ਦਿੱਤਾ ਵੀ ਜਿਹੜਾ ਇਹਨਾਂ ਸਾਥੀਆਂ ਨੇ ਕੰਮ ਵੱਧ ਕੀਤਾ ਹੈਗਾ, ਇਹਨਾਂ ਨੂੰ ਵੱਧ ਤਨਖਾਹ ਦੇਣ ਬਾਰੇ ਸਾਨੂੰ ਗਾਈਡਲਾਈਨਾਂ ਦਿੱਤੀਆਂ ਜਾਣ। ਉਹਨਾਂ ਨੇ ਕਿਹਾ ਵੀ ਜਦੋਂ ਤੁਸੀਂ ਵੱਧ ਕੰਮ ਲਿਆ ਹੈਗਾ, ਤੁਸੀਂ ਤਨਖਾਹ ਦੇਣੀ ਆ ਔਰ ਫੰਡਾਂ 'ਚ ਦੇਣੀ ਆ, ਫੰਡ ਤੁਹਾਡੇ ਕੋਲ ਹੈਗੇ ਨੇ, ਸਾਨੂੰ ਫੰਡਾਂ ਦੀ ਪੂਰੀ ਡਿਟੇਲ ਭੇਜੋ। ਅੱਜ ਤੱਕ ਇਹਨਾਂ ਨੇ ਨਾ ਤਾਂ ਉਸ ਡਿਟੇਲ ਭੇਜੀ ਆ ਤੇ ਨਾ ਹੀ ਸਾਥੀਆਂ ਦਾ ਬਕਾਇਆ ਦਿੱਤਾ। ਇਸਦੇ ਨਾਲ ਹੀ ਸਾਡੇ ਇੱਥੇ ਪੈਂਤੀ ਛੱਤੀ ਸਾਥੀ ਹੁੰਦੇ ਸੀ ਡੇਲੀ ਵੇਜ ਤੇ, ਜਿਹੜੇ ਫੰਡਾਂ 'ਚੋਂ ਹੁੰਦੇ ਸੀ, ਸਟੂਡੈਂਟ ਫੰਡਾਂ 'ਚੋਂ, ਸਾਰੇ ਰਿਟਾਇਰ ਹੋ ਗਏ ਨੇ। ਸਾਥੀ ਗੁਰਤੇਜ ਸਿੰਘ ਜਿਹੜੇ ਸਾਡੇ ਇਕੱਲੇ ਉਹ ਰਹਿ ਗਏ ਨੇ, ਉਸ ਨੂੰ ਵੀ ਰੈਗੂਲਰ ਨਹੀਂ ਕਰ ਰਹੇ। ਜਦੋਂ ਕਿ ਆਸੇ-ਪਾਸੇ ਜਿੰਨੇ ਵੀ ਕਾਲਜ ਨੇ, ਚਾਹੇ ਸੰਗਰੂਰ ਹੋਵੇ, ਫਰੀਦਕੋਟ ਹੋਵੇ, ਪਟਿਆਲਾ ਹੋਵੇ, ਸਾਰੇ ਕਾਲਜਾਂ 'ਚ ਸਾਥੀ ਪੱਕੇ ਕੀਤੇ ਗਏ ਨੇ। ਫਿਰ ਇਹ ਚਿੱਠੀ ਡਾਇਰੈਕਟਰ ਸਾਹਿਬ ਨੂੰ ਲਿਖ ਦਿੰਦੇ ਨੇ। ਡਾਇਰੈਕਟਰ ਸਾਹਿਬ ਸਾ ਕਹਿੰਦੇ ਨੇ ਵੀ ਕਲਾਸ ਫੋਰ ਦੇ ਤੁਸੀਂ ਸਮਰੱਥ ਅਧਿਕਾਰੀ ਹੋ, ਤੁਸੀਂ ਪੱਕਾ ਕਰਨ ਤੁਸੀਂ ਕਰੋ। ਪਰ ਸਾਥੀਓ, ਅੱਜ ਤੱਕ ਇਹਨਾਂ ਨਹੀਂ ਕੀਤਾ ਹੈਗਾ, ਜਿਸ ਕਰਕੇ ਅਸੀਂ ਇਹ ਰੋਸ ਮੁਜ਼ਾਹਰਾ ਕਰ ਰਹੇ ਹਾਂ।
ਕਦੋਂ ਤੱਕ ਧਰਨਾ ਇਸ ਤਰ੍ਹਾਂ ਰਹੂ?
ਇਹ ਅੱਜ ਅਸੀਂ ਸਟਾਰਟ ਕੀਤਾ ਗਾ। ਜੇ ਇਹਨਾਂ ਨੇ ਸਾਨੂੰ ਮੀਟਿੰਗ ਦਾ ਸਮਾਂ ਦੇ ਕੇ ਸਾਡੀ ਮੰਗਾਂ ਨਾ ਮੰਨੀਆਂ ਤਾਂ ਇਹ ਪ੍ਰੋਗਰਾਮ ਅਸੀਂ ਲਗਾਤਾਰ ਸਾਡਾ ਚਾਲੂ ਰਹੂਗਾ।
ਡਿਊਟੀਆਂ ਵਗੈਰਾ ਵੀ ਵੱਧ ਲਈਆਂ ਜਾਂਦੀਆਂ?
ਡਿਊਟੀਆਂ ਇਹ ਬਾਰਾਂ ਬਾਰਾਂ ਘੰਟੇ ਡਿਊਟੀ ਲੈਂਦੇ ਨੇ, ਔਰ ਜਦੋਂ ਕਿ ਪਹਿਲਾਂ ਮੰਨ ਗਏ ਸੀਗੇ ਵੀ ਅਸੀਂ ਇਹ ਬਾਰਾਂ ਘੰਟੇ ਤਨਖਾਹ ਦੇ ਦਾਂਗੇ, ਪਰ ਅੱਜ ਤੱਕ ਤਨਖਾਹ ਨਹੀਂ ਦਿੱਤੀ।
ਹੁਣ ਨਹੀਂ ਬਾਰਾਂ ਲੈਂਦੇ ਜੀ।
ਹੈਂ?
ਹੁਣ ਨਹੀਂ ਬਾਰਾਂ ਲੈਂਦੇ, ਹੁਣ ਉਦੋਂ ਦੀ ਅੱਠ ਘੰਟੇ ਹੋਈ ਵੀ ਹੈ ਜਦੋਂ ਦਾ ਬਕਾਇਆ ਰਹਿੰਦਾ।
ਉਹਦਾ ਬਕਾਇਆ ਤਾਂ ਹੈ- ਹੈਗਾ ਨਾ ਜੀ, ਜਿਹੜੇ ਬਾਰਾਂ ਬਾਰਾਂ ਘੰਟੇ ਸੀ। ਹਾਂ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਤੇਜ ਸਿੰਘ ਗਿੱਲ, ਜ਼ਿਲ੍ਹਾ ਪ੍ਰਧਾਨ ਦੀ class four government employee union ਤੇ ਸੂਬਾ ਪ੍ਰਧਾਨ ਸਰਕਾਰੀ ਕਾਲਜ ਜਿੰਨੇ ਵੀ ਆ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਪ੍ਰਦਰਸ਼ਨ ਕਰ?
ਅੱਜ ਜਿਹੜਾ ਪ੍ਰਦਰਸ਼ਨ ਹੋ ਰਿਹਾ ਇਹ ਅ, ਸਾਡੇ ਬਕਾਏ ਦਾ ਇੱਕ ਤਾਂ ਇੱਕ ਸਾਡਾ ਈਪੀਐਫ ਨਹੀਂ ਕੱਟਿਆ ਜਾ ਰਿਹਾ, ਨਾ ਹੀ ਪਰਮਾਨੈਂਟ ਕਰ ਰਹੇ ਹੈਗੇ, ਜਦੋਂ ਕਿ ਉੱਥੋਂ ਚਿੱਠੀਆਂ ਬਹੁਤ ਆ ਚੁੱਕੀਆਂ, ਪਹਿਲਾਂ ਵੀ ਅਸੀਂ ਧਰਨੇ ਲਾ ਚੁੱਕੇ ਹਾਂ। ਹੁਣ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਅਸੀਂ ਲਗਾਤਾਰ ਮੰਗ ਪੱਤਰ ਦੇ ਰਹੇ ਹਾਂ। ਪ੍ਰਿੰਸੀਪਲ ਦੇ ਕੰਨ ਤੇ ਜੂੰ ਨਹੀਂ ਸਰਕੀ, ਅਧੂਰੀ ਸਾਨੂੰ ਜਿਹੜੀ ਮਤਲਬ ਪ੍ਰੋਸੀਡਿੰਗ ਆ ਉਹ ਦੇ ਦਿੱਤੀ ਜਾ ਰਹੀ ਹੈਗੀ। ਤੇ ਜਿਹੜੇ ਮੇਰੇ ਨਾਲ ਦੇ ਦਸ ਸਾਥੀ ਸੀ ਉਹ ਬਿਨਾਂ ਖਾਲੀ ਹੱਥ ਗਏ ਹੈਗੇ। ਤੇ ਉਹ ਮੇਰਾ ਸਾਥੀ ਆ ਖੜਾ ਇੱਕ, ਅੱਜ ਆਇਆ ਵੀ, ਇਹਦਾ ਬਕਾਇਆ ਰਹਿੰਦਾਗਾ ਘੱਟੋ ਘੱਟ ਦਸ ਸਾਲ ਦਾ, ਉਹ ਨਹੀਂ ਦੇ ਰਹੇ।
ਜਿਹੜੇ ਤੁਸੀਂ ਕਹਿੰਦੇ ਈਪੀਐਫ ਨਹੀਂ ਕੱਟ ਰਹੇ, ਨਿਯਮਾਂ ਮੁਤਾਬਕ ਈਪੀਐਫ ਕੱਟਣਾ ਜ਼ਰੂਰੀ ਹੈ ਜੀ?
ਜ਼ਰੂਰੀ ਹੈ ਜੀ, ਜਿੱਥੇ ਵੀਹ ਬੰਦੇ ਕੰਮ ਕਰਦੇ ਹੈਗੇ ਉੱਥੇ ਨ- ਅ, ਜ਼ਰੂਰੀ ਹੈਗਾ। ਚਿੱਠੀ ਵੀ ਡਾਇਰੈਕਟਰ ਵੱਲੋਂ ਆਈ ਵੀ ਹੈ, ਚਿੱਠੀ ਵੀ ਦੱਬੀ ਹੋਈ ਆ, ਦਿਖਾ ਨਹੀਂ ਰਹੇ ਸਾਨੂੰ। ਇੱਕ ਵਾਰੀ ਸਰਜੀਤ ਸਿੰਘ ਜੀ ਤੋਂ ਸੀ ਕਿ ਉਹ ਕਹਿੰਦੇ ਤੁਹਾਡਾ ਈਪੀਐਫ ਕੱਟਿਆ ਕਰਾਂਗੇ, ਪਰ ਅੱਜ ਤੱਕ ਈਪੀਐਫ ਨਹੀਂ ਕੱਟਿਆ ਜਾ ਰਿਹਾ।
ਜਿਹੜਾ ਅੱਜ ਅੱਜ ਕਿੰਨੀ ਦੇਰ ਪ੍ਰਦਰਸ਼ਨ ਚੱਲੂਗਾ ਤੁਹਾਡਾ?
ਤੀਹ ਤੀਹ ਪ੍ਰਦਰਸ਼ਨ ਜਦੋਂ ਤੱਕ ਅ, ਜਥੇਬੰਦੀ ਦਾ ਜਿਹੜਾ ਵੀ ਫੈਸਲਾ ਹੋਊਗਾ, ਅਗਲਾ ਫੈਸਲਾ ਅੱਜ ਦਾ ਹੈਗਾ ਹੀ ਹੈਗਾਗਾ, ਅਗਲਾ ਫੈਸਲਾ ਜੋ ਵੀ ਹੋਊਗਾ ਜਥੇਬੰਦੀ ਦਾ ਉਹ ਲਗਾਤਾਰ ਹੋ ਸਕਦਾ ਚੱਲੇ, ਤੇ ਨਹੀਂ ਤਾਂ ਜੇ ਬੁਲਾ ਲੈਣਗੇ, ਮੀਟਿੰਗ ਦਾ ਸਮਾਂ ਦੇਣਗੇ ਤਾਂ ਅਸੀਂ ਗੱਲਬਾਤ ਨੂੰ ਵੀ ਤਿਆਰ ਆਂਗੇ। ਅਸੀਂ ਗੱਲਬਾਤ ਤੋਂ ਪਹਿਲਾਂ ਵੀ ਨਹੀਂ ਭੱਜੇ। ਅੱਜ ਵੀ ਮੈਂ ਸਵੇਰੇ ਕਿਹਾ ਵੀ ਜੇ ਗੱਲਬਾਤ ਦਾ ਟਾਈਮ ਸਾਨੂੰ ਦਿਓਗੇ ਤਾਂ ਅਸੀਂ ਗੱਲਬਾਤ ਰਾਹੀਂ ਵੀ ਮਸਲਾ ਹੱਲ ਕਰਨ ਨੂੰ ਤਿਆਰ ਹਾਂ, ਪਰ ਇਹ ਕੋਈ ਗੱਲ ਨਹੀਂ ਕਰ ਰਹੀ।
ਅਹ ਇਹਦੇ ਵਿੱਚ ਜੀ ਸਾਡੇ ਕੋਲੇ ਇੱਕ ਸਰਦਾਰ ਗੁਰਤੇਜ ਸਿੰਘ ਜੀ ਹੈਗੇ ਆ, ਜਿਹੜੇ ਕਿ ਏ ਐਫ ਫੰਡ ਦੇ ਵਿੱਚੋਂ ਰੱਖੇ ਗਏ ਹੈ, ਜਿਨ੍ਹਾਂ ਦੀ ਕਿ ਉਨਾਸੀ ਡੇਜ਼ ਦੇ ਬਾਅਦ ਬ੍ਰੇਕ ਪੈਂਦੀ ਹੈ। ਅਹ ਇਹਨਾਂ ਦੀ ਡਿਮਾਂਡ ਸੀ ਕਿ ਇਹਨਾਂ ਦੀ ਕੋਈ ਦੋ ਹਜ਼ਾਰ ਛੇ ਤੋਂ ਲੈ ਕੇ ਤੇ ਅੱਜ ਤੱਕ ਦੇ ਕੋਈ ਇਹਨਾਂ ਦੇ ਏਰੀਅਰ ਰਹਿੰਦੇ ਹੈ। ਏਰੀਅਰ ਕੀ ਸੀਗਾ ਕਿ ਜਦੋਂ ਇਹਨਾਂ ਦੀ ਅਪਾਇੰਟਮੈਂਟ ਹੋਈ ਤਾਂ ਇਹਨਾਂ ਨੂੰ ਅਹ ਇਹਨਾਂ ਦੀ ਅਪਾਇੰਟਮੈਂਟ ਲੈਟਰ ਦੇ ਵਿੱਚ ਬਾਰਾਂ ਘੰਟੇ ਇਹਨਾਂ ਦੀ ਡਿਊਟੀ ਦੇ ਵਰਕਿੰਗ ਆਵਰਸ ਜਿਹੜੀਆਂ ਲਿਖੇ ਗਏ ਹੈ। ਪਰ ਇਹਨਾਂ ਦੇ ਕਹਿਣ ਦੇ ਮੁਤਾਬਿਕ ਜਦੋਂ ਇਹਨਾਂ ਨੂੰ ਡੀਸੀ ਰੇਟ ਮਿਲਣਾ ਸ਼ੁਰੂ ਹੋਇਆ ਤਾਂ ਇਹਨਾਂ ਦੀ ਡਿਊਟੀ ਅੱਠ ਘੰਟੇ ਦੀ ਸੀ, ਤਾਂ ਇਸ ਕਰਕੇ ਕਹਿੰਦੇ ਕਿ ਜਦੋਂ ਮੈਂ ਬਾਰਾਂ ਘੰਟੇ ਡਿਊਟੀ ਕੀਤੀ ਹੈ ਤੇ ਮੈਨੂੰ ਚਾਰ ਘੰਟੇ ਦੇ ਏਰੀਅਰ ਦਿੱਤੇ ਜਾਣ। ਪਰ ਉਸ ਦੇ ਸੰਬੰਧ ਵਿੱਚ ਇਹਨਾਂ ਕੋਲੇ ਕੋਈ ਆਰਡਰ ਦੀ ਕਾਪੀ ਨਹੀਂ ਹੈ, ਸਿਰਫ ਇੱਕ ਅਪਾਇੰਟਮੈਂਟ ਲੈਟਰ ਦੀ ਕਾਪੀ ਹੈ ਔਰ ਇਹ ਇਸ ਕਰਕੇ ਮੇਰੇ ਤੇ ਪ੍ਰੈਸ਼ਰ ਬਿਲਡ ਕਰ ਰਹੇ ਹੈ ਕਿ ਤੁਸੀਂ ਮੈਨੂੰ ਏਰੀਅਰ ਦਿਓ। ਪਰ ਅ, ਅੱਜ ਤੋਂ ਅਠਾਰਾਂ ਸਾਲ ਪੁਰਾਣੇ ਏਰੀਅਰ ਜਿਹੜੇ ਹੈਗੇ ਹੈ, ਉਹ ਮੇਰੇ ਅਧਿਕਾਰ ਖੇਤਰ ਤੋਂ ਬਾਹਰ ਹਨ। ਮੈਂ ਇਹਨਾਂ ਨੂੰ ਬਾਰ-ਬਾਰ ਇਹੀ ਸਮਝਾ ਰਹੀ ਹਾਂ ਕਿ ਉਹ ਏਰੀਅਰਸ ਮੈਂ ਇਹਨਾਂ ਨੂੰ ਨਹੀਂ ਦੇ ਸਕਦੀ। ਨਹੀਂ ਜੀ ਨਹੀਂ, ਇਹ ਜਿੰਨਾ ਜੋ ਇਹਨਾਂ ਨੇ ਮੈਨੂੰ ਦਿੱਤਾ ਹੈ, ਉਹ ਸਿਰਫ ਇੱਕ ਡੀਪੀਆਈ ਆਫਿਸ ਦੇ ਨਾਲ ਇਹਨਾਂ ਦੀ ਕੋਈ ਮੀਟਿੰਗ ਹੋਈ ਸੀ, ਉਹਦੀ ਪ੍ਰੋਸੀਡਿੰਗਸ ਦੀ ਕਾਪੀ ਹੈ। ਡੀਪੀਆਈ ਆਫਿਸ ਤੋਂ ਸਾਨੂੰ ਕੋਈ ਆਦੇਸ਼ ਨਹੀਂ ਹੋਇਆ ਕਿ ਜੋ ਇਹਨਾਂ ਦੀ ਮੀਟਿੰਗ ਦੇ ਵਿੱਚ ਡਿਸਕਸ ਹੋਇਆ ਸੀ, ਉਹਨੂੰ ਇਨ ਬਿਨ ਲਾਗੂ ਕੀਤਾ ਜਾਵੇ।
ਈਪੀਐਫ ਨੂੰ ਕਹਿ ਰਹੇ ਜੀ, ਨਿਯਮਾਂ ਮੁਤਾਬਕ ਈਪੀਐਫ ਕੱਟਿਆ ਹੋਣਾ ਜਾਣਾ ਚਾਹੀਦਾ, ਪਰ ਕਾਲਜ ਵੱਲੋਂ ਈਪੀਐਫ ਕੱਟਿਆ ਨਹੀਂ।
ਨਹੀਂ ਜੀ, ਈਪੀਐਫ ਦੀ ਇਹਨਾਂ ਨੇ ਸਾਨੂੰ ਕਦੇ ਕੋਈ ਡਿਮਾਂਡ ਨਹੀਂ
ਨਹੀਂ, ਪਰ ਨਿਯਮਾਂ ਮੁਤਾਬਕ ਆਲਰੇਡੀ ਕੱਟਣਾ ਚਾਹੀਦਾ।
ਨਹੀਂ, ਪਰ ਇਹਨਾਂ ਸਾਨੂੰ ਦਿੱਤੀ ਨਹੀਂ, ਇਹਨਾਂ ਨੇ ਡਿਮਾਂਡ ਹੀ ਨਹੀਂ ਕਦੇ ਦਿੱਤੀ, ਕਿਉਂਕਿ ਸਾਰੇ ਹੀ ਜਿਹੜੇ ਹੈਗੇ ਆ, ਉਹ ਡੀਸੀ ਰੇਟ ਤੇ ਹੀ ਰੱਖੇ।